ਸਰਕਾਰ ਨੇ ਰਾਸ਼ਟਰੀ ਰਾਜਮਾਰਗਾਂ ਦੇ ਉਹਨਾਂ ਹਿੱਸਿਆਂ ਲਈ ਟੋਲ ਕੀਮਤਾਂ ਵਿੱਚ ਪੰਜਾਹ ਫੀਸਦੀ ਤੱਕ ਦੀ ਕਟੌਤੀ ਕੀਤੀ ਹੈ, ਜਿਨ੍ਹਾਂ ਵਿੱਚ ਸੁਰੰਗਾਂ, ਪੁਲਾਂ, ਫਲਾਈਓਵਰਾਂ ਜਾਂ ਐਲੀਵੇਟਿਡ ਸੜਕਾਂ ਵਰਗੇ ਢਾਂਚੇ ਹਨ। ਇਸ ਕਦਮ ਨਾਲ ਡਰਾਈਵਰਾਂ ਲਈ ਯਾਤਰਾ ਦੀ ਲਾਗਤ ਘਟ ਜਾਵੇਗੀ। ਰਾਸ਼ਟਰੀ ਰਾਜਮਾਰਗਾਂ ਦੇ toll plaza ਤੇ ਉਪਭੋਗਤਾ ਖਰਚਿਆਂ ਦੀ ਵਸੂਲੀ ਰਾਸ਼ਟਰੀ ਰਾਜਮਾਰਗ ਫੀਸ ਨਿਯਮਾਂ ਦੋ ਹਜ਼ਾਰ ਅੱਠ ਦੇ ਅਨੁਸਾਰ ਇਕੱਠੀ ਕੀਤੀ ਜਾਂਦੀ ਹੈ। ਸੜਕ ਆਵਾਜਾਈ ਅਤੇ ਰਾਜਮਾਰਗ ਮੰਤਰਾਲੇ ਨੇ ਦੋ ਹਜ਼ਾਰ ਅੱਠ ਦੇ ਨਿਯਮਾਂ ਵਿੱਚ ਸੋਧ ਕੀਤੀ ਹੈ ਤੇ ਟੋਲ ਕੀਮਤਾਂ ਦੀ ਗਣਨਾ ਲਈ ਇੱਕ ਨਵਾਂ ਤਰੀਕਾ ਜਾਂ ਫਾਰਮੂਲਾ ਸੂਚਿਤ ਕੀਤਾ ਹੈ। ਬੁੱਧਵਾਰ ਨੂੰ ਜਾਰੀ ਨੋਟੀਫਿਕੇਸ਼ਨ ਦੇ ਅਨੁਸਾਰ ਰਾਸ਼ਟਰੀ ਰਾਜਮਾਰਗ ਦੇ ਢਾਂਚੇ ਜਾਂ ਹਿੱਸੇ ਦੀ ਵਰਤੋਂ ਲਈ ਟੋਲ ਦਰ ਦੀ ਗਣਨਾ ਰਾਸ਼ਟਰੀ ਰਾਜਮਾਰਗ ਦੇ ਹਿੱਸੇ ਦੀ ਲੰਬਾਈ ਵਿੱਚ ਢਾਂਚੇ ਦੀ ਲੰਬਾਈ ਨੂੰ ਛੱਡ ਕੇ ਢਾਂਚੇ ਜਾਂ ਢਾਂਚੇ ਦੀ ਲੰਬਾਈ ਦਾ ਦਸ ਗੁਣਾ ਜੋੜ ਕੇ ਕੀਤੀ ਜਾਵੇਗੀ, ਜਾਂ ਰਾਸ਼ਟਰੀ ਰਾਜਮਾਰਗ ਦੇ ਹਿੱਸੇ ਦੀ ਕੁੱਲ ਲੰਬਾਈ ਦਾ ਪੰਜ ਗੁਣਾ ਜੋ ਘੱਟ ਹੋਵੇ। ਇਸ ਵਿੱਚ ਢਾਂਚਾ ਦਾ ਅਰਥ ਹੈ ਕਿ ਇੱਕ ਸੁਤੰਤਰ ਪੁਲ ਜਾਂ ਸੁਰੰਗ, ਫਲਾਈਓਵਰ ਜਾਂ ਐਲੀਵੇਟਿਡ ਹਾਈਵੇ ਹੋਵੇ। ਦੱਸਦੀ ਕਿ ਮੌਜੂਦਾ ਨਿਯਮਾਂ ਅਨੁਸਾਰ ਯਾਤਰੀ ਰਾਸ਼ਟਰੀ ਰਾਜਮਾਰਗਾਂ ਤੇ ਹਰ ਕਿਲੋਮੀਟਰ ਢਾਂਚੇ ਲਈ ਨਿਯਮਿਤ ਟੋਲ ਦਾ ਦਸ ਗੁਣਾ ਭੁਗਤਾਨ ਕਰਦੇ ਹਨ। ਭਾਰਤੀ ਰਾਸ਼ਟਰੀ ਰਾਜਮਾਰਗ ਅਥਾਰਟੀ ਯਾਨੀ N H A I ਦੇ ਇੱਕ ਸੀਨੀਅਰ ਅਧਿਕਾਰੀ ਨੇ ਕਿਹਾ ਕਿ ਮੌਜੂਦਾ ਟੋਲ ਗਣਨਾ ਫਾਰਮੂਲਾ ਅਜਿਹੇ ਬੁਨਿਆਦੀ ਢਾਂਚੇ ਨਾਲ ਜੁੜੀ ਉੱਚ ਨਿਰਮਾਣ ਲਾਗਤ ਦੀ ਭਰਪਾਈ ਕਰਨ ਦੇ ਉਦੇਸ਼ ਨਾਲ ਹੈ। ਅਧਿਕਾਰੀਆਂ ਨੇ ਕਿਹਾ ਕਿ ਸੜਕ ਆਵਾਜਾਈ ਜਾਂ ਰਾਜਮਾਰਗ ਮੰਤਰਾਲੇ ਦੁਆਰਾ ਜਾਰੀ ਸੋਧੇ ਹੋਏ ਨੋਟੀਫਿਕੇਸ਼ਨ ਵਿੱਚ ਫਲਾਈਓਵਰ, ਅੰਡਰਪਾਸ ਅਤੇ ਸੁਰੰਗਾਂ ਵਰਗੇ ਹਿੱਸਿਆਂ ਲਈ ਟੋਲ ਦਰ ਵਿੱਚ ਪੰਜਾਹ ਪ੍ਰਤੀਸ਼ਤ ਦੀ ਕਮੀ ਆਈ ਹੈ। ਤੁਹਾਨੂੰ ਦੱਸ ਦਈਏ ਕਿ ਸੜਕੀ ਆਵਾਜਾਈ ਤੇ ਰਾਜਮਾਰਗ ਮੰਤਰਾਲਾ ਰਾਸ਼ਟਰੀ ਰਾਜਮਾਰਗਾਂ ਤੋਂ ਲੰਘਣ ਵਾਲੇ ਵਾਹਨਾਂ ਲਈ fastag ਸਾਲਾਨਾ ਪਾਸ ਕੀਤਾ ਜਾਂਦਾ ਹੈ। nitin gadkari ਨੇ ਕਿਹਾ ਕਿ fastag ਸਾਲਾਨਾ ਪਾਸ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਵੇਗਾ। ਇਸ ਪਾਸ ਦੀ ਕੀਮਤ ਤਿੰਨ ਹਜ਼ਾਰ ਰੁਪਏ ਹੋਵੇਗੀ, ਜੋ ਹੁਣ ਤੁਹਾਨੂੰ ਦੱਸ ਦਈਏ ਕਿ ਇੱਕ ਸਾਲ ਵਿੱਚ ਘੱਟੋ ਘੱਟ ਸੱਤ ਹਜ਼ਾਰ ਰੁਪਏ ਬਚਾਉਣ ਵਿੱਚ ਮਦਦ ਕਰੇਗੀ। ਇਹ fastag ਸਾਲਾਨਾ ਪਾਸ ਸਿਰਫ ਰਾਸ਼ਟਰੀ ਰਾਜਮਾਰਗਾਂ ਲਈ ਵੈਧ ਹੋਵੇਗਾ। ਕੇਂਦਰੀ ਮੰਤਰੀ ਨੇ ਕਿਹਾ ਕਿ ਇਹ ਪਾਸ ਜਾਰੀ ਹੋਣ ਦੀ ਮਿਤੀ ਤੋਂ ਇੱਕ ਸਾਲ ਜਾਂ ਦੋ ਸੌ ਯਾਤਰਾਵਾਂ ਜੋ ਕਿ ਪਹਿਲਾਂ ਹੋਵੇ ਲਈ ਵੈਧ ਹੋਵੇਗਾ। ਦੱਸਦੇ ਕਮਰਸ਼ੀਅਲ ਵਾਹਨ ਮਾਲਕਾਂ ਲਈ ਖੁਸ਼ਖਬਰੀ ਹੈ, ਕਿਉਂਕਿ ਕੇਂਦਰ ਸਰਕਾਰ ਨੇ ਨੈਸ਼ਨਲ ਹਾਈਵੇ ਅਤੇ ਐਲੀਵੇਟਿਡ ਹਾਈਵੇ ਤੇ ਟੋਲ ਟੈਕਸ ਵਿੱਚ ਪੰਜਾਹ ਫੀਸਦੀ ਦੀ ਕਟੌਤੀ ਕਰਨ ਦਾ ਫੈਸਲਾ ਕੀਤਾ ਹੈ। ਇਸ ਕਟੌਤੀ ਨਾਲ ਕਮਰਸ਼ੀਅਲ ਵਾਹਨਾਂ ਲਈ ਸਫ਼ਰ ਕਰਨਾ ਸਸਤਾ ਹੋ ਜਾਵੇਗਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪ੍ਰਧਾਨਗੀ ਵਿੱਚ ਲਿਆਂਦਾ ਗਿਆ ਹੈ ਫੈਸਲਾ ਵਾਹਨ ਮਾਲਕਾਂ ਲਈ ਜ਼ਰੂਰੀ ਰਾਹਤ ਲਿਆਂਦਾ ਹੈ। ਹੁਣ ਨੈਸ਼ਨਲ ਹਾਈਵੇ ਅਤੇ ਐਲੀਵੇਟਿਡ ਹਾਈਵੇ ਤੇ ਜਿੱਥੇ ਪਿਛਲੇ ਸਮੇਂ ਵਿੱਚ ਵਧੇਰੇ ਟੋਲ ਟੈਕਸ ਦਾ ਭੁਗਤਾਨ ਕਰਨਾ ਪੈਂਦਾ ਸੀ, ਉਹਨਾਂ ਸਥਾਨਾਂ ਤੇ ਹੁਣ ਸਿਰਫ ਅੱਧਾ ਭੁਗਤਾਨ ਕਰਨਾ ਪਵੇਗਾ। ਦੱਸਦੇ ਕਿ ਇਸ ਦੇ ਨਾਲ ਹੀ ਬ੍ਰਿਜਾਂ, ਟਨਲਾਂ, ਫਲਾਈਓਵਰਾਂ ਤੇ ਵੀ ਟੋਲ ਟੈਕਸ ਦੀ ਰਕਮ ਅੱਧੀ ਕਰ ਦਿੱਤੀ ਗਈ ਹੈ। ਇਸ ਤਾਜ਼ੇ ਫੈਸਲੇ ਦਾ ਅਸਰ ਵਧੇਰੇ ਕਮਰਸ਼ੀਅਲ ਵਾਹਨ ਮਾਲਕਾਂ ਨੂੰ ਹੋਵੇਗਾ, ਜੋ ਹਰ ਰੋਜ਼ ਨੈਸ਼ਨਲ ਹਾਈਵੇ ਤੇ ਵਾਹਨਾਂ ਦੀ ਲੰਬੀ ਯਾਤਰਾ ਕਰਦੇ ਹਨ। ਦੱਸਦੇ ਕਿ ਸਰਕਾਰ ਨੇ ਰਾਸ਼ਟਰੀ ਰਾਜਮਾਰਗਾਂ ਦੇ ਉਹਨਾਂ ਹਿੱਸਿਆਂ ਲਈ ਟੋਲ ਕੀਮਤਾਂ ਵਿੱਚ ਪੰਜਾਹ ਫੀਸਦੀ ਦੀ ਕਟੌਤੀ ਕੀਤੀ ਹੈ, ਜਿਨ੍ਹਾਂ ਵਿੱਚ ਸੁਰੰਗਾਂ, ਪੁਲਾਂ, ਫਲਾਈਓਵਰਾਂ ਜਾਂ ਐਲੀਵੇਟਿਡ ਸੜਕਾਂ ਵਰਗੇ ਢਾਂਚੇ ਹਨ। ਇਸ ਕਦਮ ਨਾਲ ਡਰਾਈਵਰਾਂ ਲਈ ਯਾਤਰਾ ਦੀ ਲਾਗਤ ਘਟ ਜਾਵੇਗੀ।